ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਚੱਲਦਾ ਪਿਆ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ ਤਹਿਸੀਲਦਾਰਾਂ ਦੀ ਛੁੱਟੀ ਤੋਂ ਬਾਅਦ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ ਸੀਐਮ ਭਗਵੰਤ ਮਾਨ, ਜਿਸ ਤੋਂ ਬਾਅਦ ਤਹਿਸੀਲਦਾਰਾਂ ਨੇ ਕਿਹਾ ਅਸੀਂ ਆਪਣਾ ਕੰਮ ਕਰਦੇ ਪਏ ਹਾਂ, ਸਿਰਫ ਰਜਿਸਟਰੀਆਂ ਦਾ ਕੰਮ ਬੰਦ। ਸ਼ਿਵ ਸੈਨਾ ਨੇਤਾ ਤੇ ਹੋਏ ਹਮਲੇ ਤੋਂ ਬਾਅਦ ਭਖਿਆ ਵਿਵਾਦ, ਸਮਰਥਕਾਂ ਨੇ ਘੇਰਿਆ ਐਸਐਸਪੀ ਦਫ਼ਤਰ, ਮੁਲਜ਼ਮ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ। ਪੰਜ ਮਾਰਚ ਵਾਲੇ ਮੋਰਚੇ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਕੱਠ ਕਰਨਾ ਹੋਇਆ ਸ਼ੁਰੂ, ਤਾਂ ਦੂਸਰੇ ਪਾਸੇ ਜਿਹੜੇ ਹਿਰਾਸਤ ਵਿੱਚ ਲਏ ਉਹਨਾਂ ਦੀ ਜਲਦ ਰਿਹਾਈ ਨੂੰ ਲੈ ਕੇ ਵੀ ਐਕਟਿਵ ਹੋਈਆਂ ਜਥੇਬੰਦੀਆਂ। ਉੱਤਰਾਖੰਡ ਦੇ ਵਿੱਚ ਸਿੱਖ ਭਰਾਵਾਂ ਦੀ ਦਸਤਾਰ ਉਤਾਰਨ ਦਾ ਮਾਮਲਾ, ਆਗੂਆਂ ਨੇ ਸਰਕਾਰ ਨੂੰ ਕੀਤੀ ਬੇਨਤੀ, ਜਲਦ ਮੁਲਜ਼ਮਾਂ ਦੀ ਹੋਵੇ ਗ੍ਰਿਫਤਾਰੀ। ਪੰਜਾਬ ਦੇ ਵਿੱਚ ਨਹੀਂ ਰੁਕ ਰਿਹਾ ਕ੍ਰਾਈਮ ਦਾ ਸੀਨ, ਅਣਪਛਾਤਿਆਂ ਦੇ ਵੱਲੋਂ ਦੋ ਦੁਕਾਨਾਂ ਤੇ ਕੀਤੀਆਂ ਗਈਆਂ ਚੋਰੀਆਂ, ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਵਿਜੀਲੈਂਸ ਦੇ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ ਤਹਿਸੀਲਦਾਰਾਂ ਦੇ ਵੱਲੋਂ ਆਪਣੇ ਕੰਮ ਰੋਕੇ ਗਏ, ਸ਼ੁੱਕਰਵਾਰ ਤੱਕ ਹੜਤਾਲ ਦੀ ਗੱਲ ਕੀਤੀ ਗਈ ਸੀ। ਅਜਿਹੇ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨਜ਼ਰ ਆਉਂਦੇ ਪਏ ਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਤਹਿਸੀਲਦਾਰਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ। ਜਿਸ ਤੋਂ ਬਾਅਦ ਪੰਜਾਬ ਦੀਆਂ ਕਈ ਤਹਿਸੀਲਾਂ ਦੇ ਵਿੱਚ ਤਹਿਸੀਲਦਾਰਾਂ ਦੇ ਵੱਲੋਂ ਆਪਣਾ ਕੰਮ ਚਾਲੂ ਕਰ ਦਿੱਤਾ ਗਿਆ ਆ।
ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ। ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿੰਦੇ ਨੇ ਸਾਡਾ ਆਹ ਬੰਦਾ, ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ। ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ ਜੀ, ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ, ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ। ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਇਹਦਾ ਕੋਈ
ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ, ਇਹ ਲੋਕਾਂ ਦੇ ਦਿਲ ਦੀ ਜਾਣਨ ਵਾਲੀ ਆ, ਜਿੰਨਾ ਦੁਖੀ ਕੀਤੇ ਇਹਨਾਂ ਨੇ। ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ। ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ। ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ। ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ ਜੀ।
ਜੀ ਜੀ ਸੀਐਮ ਸਾਹਿਬ, ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰਾਰ ਰਜਿਸਟਰਾਰ ਦਾ ਕੰਮ ਸਾਂਭਣਗੇ, ਨਾਇਬ ਤਹਿਸੀਲਦਾਰ ਤਹਿਸੀਲਦਾਰ ਦਾ ਕੰਮ ਸਾਂਭਣਗੇ।
ਚੱਲੀ ਜਾਂਦਾ ਕੰਮ ਜੀ। ਤੁਸੀਂ ਐਂ ਕਰੋ, ਤੁਸੀਂ ਕੈਮਰੇ ਲੈ ਕੇ ਅੰਦਰ ਜਾਓ, ਕਿਸੇ ਦੀ ਕੋਈ ਰਜਿਸਟਰੀ ਨਹੀਂ ਰੁਕ ਰਹੀ, ਕਿਸੇ ਦੀ ਫਰਦ ਨਹੀਂ ਰੁਕ ਰਹੀ।
ਜੀ ਜੀ ਜੀ
ਮੈਂ ਦੋ ਤਿੰਨ ਤਹਿਸੀਲਾਂ 'ਚ ਹੋਰ ਜਾਊਂਗਾ, ਠੀਕ ਹੈ?
ਜੀ
ਤੁਸੀਂ ਚਲੋ ਇੱਥੇ ਆ ਗਏ, ਤੁਹਾਨੂੰ ਮੈਂ ਅਪਡੇਟ ਕਰ ਦੇਣਾ।
ਜੀ
ਮੈਂ ਤਹਿਸੀਲਾਂ ਜਾਊਂਗਾ ਹੁਣ, ਬਿਨਾਂ ਦੱਸੇ ਵੀ ਜਾਊਂਗਾ, ਕੋਈ ਕੰਮ ਨਹੀਂ ਰੁਕੂਗਾ ਤਹਿਸੀਲ।
ਜੀ
ਬਾਈ ਜੀ, ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ।
ਜੀ।
ਇਹ ਰੱਬ ਬਣ ਕੇ ਬਹਿ ਗਏ, ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ। ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ, ਚਲੋ ਰਹੋ ਹੜਤਾਲ ਤੇ ਫਿਰ।
ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਬੀਤੇ ਦਿਨੀ ਸ਼ਿਵ ਸੈਨਾ ਆਗੂ ਰਾਜਾ ਵਾਲੀਆ ਤੇ ਹੋਏ ਹਮਲੇ ਨੂੰ ਲੈ ਕੇ ਹੁਣ ਸੰਗਠਨਾਂ ਦੇ ਵੱਲੋਂ, ਸ਼ਿਵ ਸੈਨਾ ਆਗੂਆਂ ਦੇ ਵੱਲੋਂ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਪਾਸੇ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਆ। ਜ਼ਿਕਰੇ ਖਾਸ ਹੈ ਕਿ ਸ਼ਿਵ ਸੈਨਾ ਦੇ ਸੰਗਠਿਤ ਮੰਤਰੀ ਰਾਜਾ ਵਾਲੀਆ ਤੇ ਬੀਤੇ ਦਿਨ ਹੋਏ ਹਮਲੇ ਦੇ ਵਿੱਚ ਜਿੱਥੇ ਆਗੂ ਗੰਭੀਰ ਜ਼ਖਮੀ ਹੋਏ ਅਤੇ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਇਲਾਜ ਲਈ ਭੇਜਿਆ ਗਿਆ, ਤਾਂ ਦੂਸਰੇ ਪਾਸੇ ਪੁਲਿਸ ਵੱਲੋਂ ਵੀ ਹਮਲਾ ਕਰਨ ਵਾਲਿਆਂ ਖਿਲਾਫ ਕੇਸ ਦਰਜ ਕੀਤਾ ਗਿਆ। ਇਸ ਤੋਂ ਬਾਅਦ ਸ਼ਿਵ ਸੈਨਾ ਆਗੂ ਅਤੇ ਸ਼ਿਵ ਸੈਨਿਕ ਨੇ ਐਸਐਸਪੀ ਬਟਾਲਾ ਦਫ਼ਤਰ ਦੇ ਅੱਗੇ ਇਕੱਠ ਕਰਕੇ ਪ੍ਰਦਰਸ਼ਨ ਕੀਤਾ।
ਜੋ ਪਿਛਲੇ ਦਿਨ ਵਾਰਦਾਤ ਹੋਈ ਹੈ ਸਾਡੇ ਰਾਜਾ ਵਾਲੀਆ ਜੀ, ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹ ਘਟਨਾ ਨੂੰ ਨਾਲ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ। ਐਸਐਸਪੀ ਸਾਹਿਬ ਨੂੰ ਪੁੱਛਿਆ ਵੀ ਇਹ ਜਿਹੜੀ ਕਾਰਵਾਈ ਕਿਉਂ ਨਹੀਂ ਹੋ ਰਹੀ।
ਉਹ ਕਹਿੰਦੇ ਅਸੀਂ ਆਪਣੀ ਤਰਫੋਂ ਲੱਗੇ ਦੇ ਆ ਤੇ ਬਾਕੀ ਜੋ ਵੀ ਕਾਰਵਾਈ ਅਗਲੀ ਹੈ, ਦੋ ਦਿਨ ਦਾ ਤਿੰਨ ਦਿਨ ਦਾ ਉਹਨਾਂ ਨੇ ਟਾਈਮ ਕਿਹਾ ਵੀ ਦੋ ਤਿੰਨ ਦਿਨ ਦੇ ਮੁਜਰਮ ਜਿਹੜੇ ਸਾਰੇ ਅਰੈਸਟ ਕਰ ਲਾਂਗੇ ਤੇ ਉਸ ਤੋਂ ਬਾਅਦ ਨਹੀਂ ਅਰੈਸਟ ਕਰਦੇ, ਉਸ ਤੋਂ ਬਾਅਦ ਜੋ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੀ ਮੀਟਿੰਗ ਕਰਕੇ ਜੋ ਸਾਡਾ ਏਜੰਡਾ ਹੋਏਗਾ, ਬਾਜ਼ਾਰ ਬੰਦ ਕਰਾਉਣ ਦਾ ਜਾਂ ਚੌਂਕ ਬੰਦ ਕਰਾਉਣ ਦਾ ਜਾਂ ਐਸਐਸਪੀ ਸਾਹਿਬ ਦੇ ਬੂਹੇ ਦੇ ਅੱਗੇ ਬਹਿਣ ਦਾ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਅੱਗੇ ਨਾਲੋਂ ਕੰਡੀਸ਼ਨ ਉਹਨਾਂ ਦੀ ਠੀਕ ਹੈ, ਸੁਧਾਰ ਆਇਆ ਉਹਨਾਂ ਦੀ ਕੰਡੀਸ਼ਨ ਦੇ ਵਿੱਚ, ਅੱਗੇ ਨਾਲੋਂ ਬਹੁਤ ਫਰਕ ਹੈ। ਤੁਸੀਂ ਕਿੱਦਾਂ ਦੀ ਮੰਗ ਰੱਖਦੇ ਹੋ? ਅਸੀਂ ਮੰਗ ਰਹੇ ਹਾਂ ਜਿਹੜੇ ਦੋਸ਼ੀ ਨੇ ਜਲਦ ਤੋਂ ਜਲਦ ਅਰੈਸਟ ਹੋਣੇ ਚਾਹੀਦੇ। ਕਦੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਪਰਚਾ ਦਰਜ ਹੋਇਆ? ਹਾਂਜੀ, ਪਰਚਾ ਦਰਜ ਹੋਇਆ।
ਪ੍ਰਧਾਨ, ਪਿਛਲੇ ਦਿਨੀ ਵੀ ਵੇਖਿਆ ਕਿ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਵੇਖ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਤੁਹਾਨੂੰ ਹਾਥੀਗੇਟ, ਜੋ ਸਾਡੇ ਸੰਗਠਨ ਮੰਤਰੀ ਪੰਜਾਬ ਹੈ ਰਾਜਾ ਵਾਲੀਆ, ਉਹਨਾਂ ਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਵਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ। ਤੇ ਉਸੇ ਸਿਲਸਿਲੇ 'ਚ ਅੱਜ ਆਪਾਂ ਮਿਲਣ ਵਾਸਤੇ ਐਸਐਸਪੀ ਸਾਹਿਬ ਨੂੰ ਆਏ ਸੀ। ਹੁਣ ਕਾਫੀ ਦਿਨ ਹੋ ਗਏ ਆ, ਇੱਕ ਹਫ਼ਤਾ ਬੀਤਣ ਦੇ ਬਾਵਜੂਦ ਵੀ ਜੋ ਅਪਰਾਧੀਆਂ ਨੂੰ ਹਜੇ ਤੱਕ ਨਾ ਗ੍ਰਿਫਤਾਰ ਕੀਤਾ ਗਿਆ ਵਾ, ਨਾ ਕੋਈ ਟਿਕਾਣਿਆਂ ਤੇ ਰੇਡ ਹੋਈ ਆ। ਪੁਲਿਸ ਕਹੀ ਜਾਂਦੀ ਹੈ ਕਿ ਆਪਾਂ ਜੀ ਉਹਨਾਂ ਨੂੰ ਲੱਭ ਰਹੇ ਆ ਜੀ, ਆਪਾਂ ਇਦਾਂ ਕਰ ਰਹੇ ਆ। ਤੇ ਅੱਜ ਆਪਾਂ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਜੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਸ਼ਿਵ ਸੈਨਾ ਹਿੰਦੁਸਤਾਨ ਰੂਪਰੇਖਾ ਬਣਾ ਕੇ ਤੇ ਸੜਕਾਂ ਤੇ ਉਤਰੇਗੀ। ਕੁਝ ਹੀ ਦਿਨਾਂ ਤੱਕ ਆਪਾਂ ਮੰਤ- ਸਾਡੇ ਰਾਜਾ ਵਾਲੇ ਮੰਤਰੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਕਿ ਆਪਾਂ ਤਿੰਨ ਚਾਰ ਦਿਨ ਦਾ ਹੋਰ ਟਾਈਮ ਦੇਵਾਂਗੇ ਪੁਲਿਸ ਨੂੰ, ਜੇ ਨਾ ਹੋਇਆ ਤਾਂ ਆਪਾਂ ਸੜਕਾਂ ਤੇ ਉਤਰਾਂਗੇ। ਪੁਲਿਸ ਖਿਲਾਫ ਕੋਈ ਸੱਤ ਕੁ ਜਾਣਿਆਂ ਮ- ਦਾ ਮਾਮਲਾ ਕੀਤਾ ਗਿਆ ਵਾ ਤੇ ਬਾਕੀ ਅਣਪਛਾਤੇ ਆ ਦਸ ਪੰਦਰਾਂ ਜਣੇ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਨਹੀਂ ਹੋਈ। ਉਸੇ ਮਸਲੇ 'ਚ ਅੱਜ ਆਪਾਂ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ।
ਰਾਜਾ ਵਾਲੀਆ ਨੇ ਭਾਰੀ ਕੰਡੀਸ਼ਨ ਕਿੱਦਾਂ ਦੀ ਹੈ?
ਹੁਣ ਕਾਫੀ ਅੱਗੇ ਨਾਲੋਂ ਸੁਧਾਰ ਆ ਤੇ ਉਹਨਾਂ ਨਾਲ ਚੱਲ ਰਹੀ ਹੈ ਗੱਲਬਾਤ ਤੇ ਦੋ ਤਿੰਨ ਦਿਨ ਦਾ ਆਪਾਂ ਫਿਰ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਜੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਗ੍ਰਿਫਤਾਰ ਨਾ ਕੀਤਾ ਗਿਆ ਤੇ ਆਪਾਂ ਸੜਕਾਂ ਤੇ ਉਤਰਾਂਗੇ।
ਕਿਸਾਨਾਂ ਦੇ ਵੱਲੋਂ ਪੰਜ ਮਾਰਚ ਨੂੰ ਬੰਦ ਦੇ ਐਲਾਨ ਤੋਂ ਬਾਅਦ ਜਿੱਥੇ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਐਸਕੇਐਮ ਦੀ ਮੀਟਿੰਗ ਬੇਸਿੱਟਾ ਰਹੀ, ਤਾਂ ਦੂਸਰੇ ਪਾਸੇ ਕੁਝ ਕਿਸਾਨਾਂ ਨੂੰ ਇੱਥੇ ਹਿਰਾਸਤ ਦੇ ਵਿੱਚ ਲੈਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਕੂਚ ਕਰਕੇ ਪੱਕੇ ਮੋਰਚੇ ਦੇ ਐਲਾਨ ਤੇ ਜਥੇਬੰਦੀਆਂ ਦੇ ਆਗੂਆਂ ਨਾਲ ਜਿਹੜੀ ਮੀਟਿੰਗ ਕੀਤੀ ਗਈ ਬੇਸਿੱਟਾ ਰਹੀ, ਜਿਸ ਤੋਂ ਬਾਅਦ ਹੁਣ ਜਿਹੜੇ ਲੋਕ, ਜਿਹੜੇ ਆਗੂ, ਕਿਸਾਨ ਆਗੂ ਹਿਰਾਸਤ ਦੇ ਵਿੱਚ ਲਏ ਗਏ ਨੇ, ਉਹਨਾਂ ਦੀ ਰਿਹਾਈ ਨੂੰ ਲੈ ਕੇ ਵੀ ਪ੍ਰਦਰਸ਼ਨ ਤੇਜ਼ ਹੋ ਗਿਆ ਆ।
ਇਹਨਾਂ ਨਚਾਰਾਂ ਵਾਲੇ ਕੰਮ ਕਰੀ ਜਾਂਦੇ ਆ। ਜੋ ਬੰਦਾ ਸੰਘਰਸ਼ ਕਰਦਾ, ਸਾਡਾ ਸੰਘਰਸ਼ ਕੀ ਇੱਕ ਆਮ ਪੰਜਾਬ ਦਾ ਸੰਘਰਸ਼ ਹੈ ਜਿਹਦਾ ਸੰਘਰਸ਼ ਕਰ ਰਹੇ ਹਾਂ ਅਸੀਂ। ਜੋ ਮੰਗਾਂ ਪੰਜਾਬ ਦੀਆਂ, ਇਕੱਲੀ ਬਿੰਦਰ ਸਿੰਘ ਦੀ ਮੰਗ ਨਹੀਂ, ਗੁਰਮੀਤ ਦੀ ਮੰਗ ਨਹੀਂ, ਜੱਸ ਦੀ ਮੰਗ ਨਹੀਂ, ਨਾ ਮੇਰੀ ਮੰਗ ਹੈ, ਕੱਲ ਸਾਰੇ ਪੰਜਾਬ ਦੀਆਂ ਮੰਗਾਂ। ਜੋ ਇਗਨੋਰ ਕਰਕੇ ਕੱਲ ਚਲਾ ਗਿਆ, ਇਹ ਉਹਦਾ ਹੱਕ ਬਣਦਾ। ਸਰਕਾਰ ਅੱਗੇ ਪਹਿਲਾਂ ਸਰਕਾਰਾਂ ਸੀ ਕਰਦੀਆਂ, ਉਹ ਵੀ ਬਹੁਤ ਕੁਝ ਸੀ, ਪਰ ਪ੍ਰਸ਼ਨ ਚਿੰਨ੍ਹ ਹੈ ਤੇ ਇਹ ਜਿਹੜੀ ਸਰਕਾਰ ਹੈ ਇਹ ਗੱਲ ਹੀ ਨਹੀਂ ਸੁਣ ਕੇ ਰਾਜੀ। ਧਰਨੇ ਆ, ਧਰਨੇ, ਧਰਨਾ ਤਾਂ ਲਾਵਾਂ। ਜਦੋਂ ਮਾਂ ਜਿੰਨਾ ਚਿਰ ਦੁੱਧ ਨਹੀਂ ਦਿੰਦੀ ਬੱਚੇ ਨੂੰ, ਜਿੰਨਾ ਚਿਰ ਉਹ ਰੋਂਦਾ ਨਹੀਂ। ਉਹੀ ਗੱਲ ਆ, ਜੇ ਅਸੀਂ ਬੋਲ ਪਿੱਟਾਂ ਪਿੱਟਾਂਗੇ, ਆ ਕੇ ਗੱਲਾਂ ਕਰਾਂਗੇ ਨਾ, ਕੋਈ ਗੱਲ ਸਾਡੀ ਸੁਣੂ ਤਾਂ ਤਾਂ ਹੀ ਮਿਲਣਾ ਸਭ ਕੁਝ। ਤੇ ਮੈਂ ਅਸੀਂ ਬੜੀ ਨਿਖੇਧੀ ਕਰਦਾ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਵੀ ਇਹ ਜੋ ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਬਿੰਦਰ ਸਿੰਘ ਜੀ ਗੋਲੇਵਾਲਾ, ਉਹਨਾਂ ਦਾ ਅਕਸ ਇੰਨਾ ਸਾਫ ਆ, ਕਦੇ ਕਿੰਤੂ ਪਰੰਤੂ ਉਹਨਾਂ ਨੇ ਕਰੀ। ਗੁਰਮੀਤ ਸਿੰਘ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਤੇ ਜੱਸ ਸਿੰਘ ਦਾ ਵਿਚਾਰਾ ਕੈਸ਼ੀਅਰ ਦਾ ਕੰਮ ਕਰਦਾ, ਉਹ ਤਾਂ ਵਿਚਾਰਾ ਸਾਡੀ ਸਟੇਜ ਤੇ ਕਿਤੇ ਬੋਲਦਾ ਵੀ ਨਹੀਂ। ਤੇ ਇਹ ਬਹੁਤ ਮਾੜਾ ਕੰਮ ਕਰਿਆ। ਦੂਜੀਆਂ ਜਥੇਬੰਦੀਆਂ ਦੇ ਜਿਹੜੇ ਇਹਨਾਂ ਨੇ ਪ੍ਰਧਾਨ ਜਾਂ ਆਗੂ ਫੜੇ ਆ, ਉਹ ਵੀ ਬਹੁਤ ਮਾੜਾ। ਅਸੀਂ ਸਾਰੇ ਐਸਕੇਐਮ ਨੇ ਜਿਵੇਂ ਅਗਲਾ ਪ੍ਰੋਗਰਾਮ ਲਿਖਿਆ ਸੰਘਰਸ਼ ਕਰਨਾ ਹੈ, ਜਿੱਥੇ ਆਖੋ ਤੇ ਸੰਘਰਸ਼ ਕਰਾਂਗੇ, ਪੂਰਨ ਪਰ ਕੇ ਇਹਨਾਂ ਨੂੰ ਭਜਾਵਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਭੱਜਣਗੇ, ਬਾਨਵੇਂ ਜਿਤਾਏ। ਹੁਣ ਇੱਧਰ ਵੇਖੋ, ਇੱਕ ਭਗਵਾੜਾ ਇਹਨਾਂ ਦਾ ਐਮਐਲਏ ਸਾਰੇ ਕੋਝੀਆਂ, ਉਹ ਕੀ ਅਗਰ ਆਪਣਾ ਬਲਕਾਰ ਸਿੱਧੂ, ਉਹ ਵੀ ਨਚਾ।
ਕਰਨਾ ਹੀ ਹੈ ਤੇ ਇਹ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਨ, ਨਾ ਕਿ ਸਾਡੇ ਪ੍ਰਧਾਨ ਜੀ ਨੂੰ ਇੱਥੇ ਰੋਲਣ ਥਾਣੇ ਦੇ ਵਿੱਚ। ਕਿਉਂ ਸਾਡੇ ਪ੍ਰਧਾਨ ਜੀ ਅੰਮ੍ਰਿਤਧਾਰੀ ਬੰਦੇ ਆ, ਵਧੀਆ ਇਨਸਾਨ ਆ, ਕੋਈ ਅੱਜ ਤੱਕ ਤੀਹ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਸੰਘਰਸ਼ ਲੜਦੇ ਨੂੰ, ਕੋਈ ਇਹੋ ਜਿਹੀ ਟਿੱਪਣੀ ਨਹੀਂ ਪ੍ਰਧਾਨ ਜੀ ਤੇ ਕਰ ਸਕਦਾ ਵੀ ਕਿਤੇ ਵੀ ਉਹਨਾਂ ਨੇ ਕਾਨੂੰਨ ਤੋਂ ਬਾਹਰ ਦੀ ਕੋਈ ਗੱਲ ਕੀਤੀ ਹੋਵੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਚਾਰ ਵਜੇ ਤੱਕ ਦਾ ਅਸੀਂ ਟਾਈਮ ਦਿੰਨੇ ਆ ਵੀ ਜਾਂ ਤਾਂ ਸਾਡੇ ਪ੍ਰਧਾਨ ਜੀ ਨੂੰ ਰਿਹਾ ਕੀਤਾ ਜਾਵੇ ਜਾਂ ਘਰ ਵਿੱਚ ਨਜ਼ਰਬੰਦ ਕਰ ਦੇਣ। ਨਹੀਂ ਅਸੀਂ ਐਸਕੇਐਮ ਨਾਲ ਰਾਇ ਕਰਕੇ ਵੀ ਅਗਲਾ ਵੱਡਾ ਅਸੀਂ ਫੈਸਲਾ ਲਵਾਂਗੇ, ਕੋਈ ਰੋਡ ਜਾਮ ਕਰਾਂਗੇ, ਸੜਕਾਂ ਜਾਮ ਕਰਾਂਗੇ। ਬਸ ਸਾਡਾ ਅੱਗੇ ਤਾਂ ਇਹੀ ਹੈ ਜੀ ਬੇਨਤੀ।
ਤੇ ਪੰਜ ਤਰੀਕ ਨੂੰ ਹੋਣ ਵਾਲਾ ਪ੍ਰੋਟੈਸਟ ਕੀਤਾ ਜਾਊਗਾ ਕਿ ਨਹੀਂ?
ਉਹ ਤਾਂ ਹਰ ਹਾਲਤ 'ਚ ਹੋਊਗਾ ਜੀ, ਹਰ ਹਾਲਤ ਦੇ ਵਿੱਚ ਕਰਾਂਗੇ ਜੀ, ਜਾਵਾਂਗੇ, ਜ਼ਰੂਰ ਜਾਵਾਂਗੇ ਜੀ।
ਬੜਾ ਕਰੂਗਾ ਜੀ।
ਕਿੰਨੇ ਕੁ ਨੂੰ ਫੜ ਲੈਣਗੇ ਜੀ ਆ ਲੱਖਾਂ।
ਜੱਸ ਸਿੰਘ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਗੁਰਮੀਤ ਸਿੰਘ ਨਵਾਂ ਕਿਲ੍ਹਾ। ਜੇ ਅਸੀਂ ਧਰਨਾ ਲਾਉਣ ਤੇ ਇਹਨਾਂ ਨੂੰ ਰੋਕਣਾ ਹੀ, ਤੇ ਇਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਕਿਉਂ ਦਿੱਤਾ? ਇਹਨਾਂ ਨੂੰ ਉੱਥੇ ਘਰੇ ਨਜ਼ਰਬੰਦ ਕਰ ਲੈਣ, ਇੱਥੇ ਲਿਆ ਕੇ ਥਾਣੇ 'ਚ ਇਹਨਾਂ ਕਿਹੜਾ ਜ਼ੁਲਮ ਕੀਤਾ? ਉਹ ਜ਼ੁਲਮ ਥੋੜਾ ਕੀਤਾ ਜਿਹੜਾ ਇਹਨਾਂ ਨੂੰ ਲਿਆ ਕੇ ਥਾਣੇ 'ਚ ਦਿੱਤਾ। ਘਰੇ ਨਜ਼ਰਬੰਦ ਕਰ ਲੈਣ ਇਹਨਾਂ ਨੂੰ।
ਕੀ ਲੱਗਦਾ ਕਿਉਂ ਫੜਿਆ ਗਿਆ ਸਰਕਾਰ ਵੱਲੋਂ?
ਫੜਿਆ ਜੀ, ਕੱਲ ਜਿਹੜੀ ਉੱਥੇ ਹੋਈ ਆ ਮਾੜੀ ਮੋਟੀ ਕੋਈ ਭਗਵੰਤ ਮਾਨ ਨੇ ਮੰਗਾਂ ਨਹੀਂ ਮੰਨੀਆਂ, ਉਹਨਾਂ ਨੇ ਕਿਹਾ ਵੀ ਸਾਡੀਆਂ ਮੰਗਾਂ ਮੰਨ ਲਾ, ਉਹ ਉੱਠ ਕੇ ਤੁਰ ਪਿਆ। ਉਹ ਤੁਰ ਪਿਆ ਤੇ ਇਹਨਾਂ ਯੂਨੀਅਨ ਨੇ ਕਿਹਾ ਵੀ ਸਾਡੇ ਤੋਂ ਤੂੰ ਛੱਡ ਕੇ ਤੁਰਿਆ ਚੱਲਿਆ। ਉਹ ਉੱਥੋਂ ਇਹਨੇ ਫੜਨੇ ਸ਼ੁਰੂ ਕਰਦੇ। ਪੰਜ ਤਰੀਕ ਦਾ ਦਿੱਤਾ ਸੀ ਧਰਨੇ ਦਾ, ਉਹ ਪੰਜ ਤਰੀਕ ਦੇ ਬਜਾਏ ਉਹਨਾਂ ਨੇ ਅੱਜ ਤਿੰਨ ਤਰੀਕ ਨੂੰ ਫੜਨੇ ਸ਼ੁਰੂ ਕਰ ਲਏ। ਰਾਤ ਰਾਤ ਸਾਦਾ ਰਵੱਈਆ ਬਹੁਤ ਮਾੜਾ।
ਕਿਵੇਂ ਲੱਗਦਾ ਸਰਕਾਰ ਦਾ ਇਹ ਰਵੱਈਆ?
ਅਸੀਂ ਆਪਦਾ, ਸਾਡਾ ਲੋਕਤੰਤਰ ਆ, ਆਪਦਾ ਪ੍ਰੋਟੈਸਟ ਅਸੀਂ ਕਰ ਸਕਦੇ ਹਾਂ ਨਾ, ਆਪਦੇ ਹੱਕ ਮੰਗ ਰਹੇ ਹਾਂ। ਅਸੀਂ ਕੋਈ ਸੜਕਾਂ ਨਹੀਂ ਰੋਕੀਆਂ, ਅਸੀਂ ਕੋਈ ਧਰਨੇ ਨਹੀਂ ਲਾਏ ਅਜੇ। ਸਾਨੂੰ ਫੜ ਕੇ ਅੰਦਰ ਦੇਤਾ। ਰਾਤ ਇੱਕ ਵਜੇ ਚੱਕ ਲਏ, ਜਿਵੇਂ ਕਿ ਡਾਕਾ ਮਾਰਿਆ ਹੁੰਦਾ ਜਾਂ ਚੋਰੀਆਂ ਕੀਤੀਆਂ ਹੁੰਦੀਆਂ।
ਕੀ ਮੰਗ ਹੈ ਹੁਣ ਤੁਹਾਡੀ?
ਮੰਗ ਸਾਡੀ ਇਹਨਾਂ ਨੂੰ ਛੱਡਿਆ ਜਾਵੇ, ਸਾਨੂੰ ਉਹ ਆਪਦਾ ਪ੍ਰੋਟੈਸਟ ਕਰਨ ਦਾ ਆਗਿਆ ਦਿੱਤੀ ਜਾਵੇ, ਨਹੀਂ ਤਾਂ ਕਮ ਸੇ ਕਮ ਇਹਨਾਂ ਨੂੰ ਘਰੇ ਨਜ਼ਰਬੰਦ ਕੀਤਾ ਜਾਵੇ। ਇੱਥੇ ਥਾਣੇ 'ਚ ਲਿਆ ਕੇ ਕਿਉਂ ਬਹਾਇਆ?
ਜੇ ਨਾ ਛੱਡਿਆ ਫਿਰ?
ਬੀਤੇ ਦਿਨ ਉੱਤਰਾਖੰਡ ਦੇ ਵਿੱਚ ਦੋ ਸਿੱਖ ਭਰਾਵਾਂ ਦੀ ਦਸਤਾਰ ਉਤਾਰਨ ਦਾ ਮਾਮਲੇ ਨੂੰ ਲੈ ਕੇ ਜਿੱਥੇ ਐਸਜੀਪੀਸੀ ਦੇ ਵੱਲੋਂ ਇਸ ਨੂੰ ਲੈ ਕੇ ਉੱਤਰਾਖੰਡ ਦੇ ਗਵਰਨਰ ਨਾਲ ਗੱਲਬਾਤ ਕਰਨ ਦਾ ਜ਼ਿਕਰ ਕੀਤਾ ਗਿਆ ਹੈ, ਤਾਂ ਦੂਸਰੇ ਪਾਸੇ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਵਿਰੋਧ ਦੇਖਣ ਨੂੰ ਮਿਲਦਾ ਪਿਆ ਆ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਉੱਤਰਾਖੰਡ ਦੀ ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਕਿ ਮੁਲਜ਼ਮਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਹੋਵੇ। ਬੀਤੇ ਦਿਨ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਬਚਨ ਸਿੰਘ ਗਰੇਵਾਲ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਸੀ ਅਤੇ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਅਤੇ ਪੁਲਿਸ ਨੂੰ ਮੁਲਜ਼ਮ ਗ੍ਰਿਫਤਾਰ ਕਰਨ ਨੂੰ ਲੈ ਕੇ ਈਮੇਲ ਵੀ ਭੇਜੀ ਗਈ ਸੀ।
ਦੇਖੋ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਸਾਡੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇਣ ਅਸੀਂ ਰਹਿੰਦੇ ਹੈਗੇ ਆ ਤੇ ਸੇਵਾ ਜੋ ਹੁੰਦੀਆਂ ਅਸੀਂ ਕਰਦੇ ਰਹਿੰਦੇ ਆ ਰੇਨ ਦੇਣ ਹੇਠਾਂ ਰਹਿ ਕੇ। ਜਿਹੜੀ ਤੁਸੀਂ ਕਹਿ ਰਹੇ ਆ ਦਸਤਾਰ ਦੇ ਮੁੱਦੇ ਦੀ, ਦਸਤਾਰਾਂ ਦੇ ਮੁੱਦੇ ਬਹੁਤ ਜ਼ਿਆਦਾ ਆਉਂਦੇ ਹੀ ਰਹਿੰਦੇ ਹੈਗੇ ਆ। ਜਿਹੜਾ ਰਿਸ਼ੀਕੇਸ਼ ਵਾਲਾ ਕੇਸ ਹੈਗਾ, ਦਸਤਾਰ ਲਾਹੀ ਗਈ, ਮੁੰਡੇ ਨੂੰ ਬਾਹਰ ਕੱਢ ਕੇ ਕੁੱਟਿਆ ਗਿਆ, ਉਹਨਾਂ ਦੀਆਂ ਦਸਤਾਰਾਂ ਲਾਹੀਆਂ, ਸਾਡੇ ਕੇਸਾਂ ਦੀ ਬੇਅਦਬੀ ਹੋਈ ਆ। ਬਹੁਤ ਘਟਨਾ ਵਾਲੀ ਗੱਲ ਆ, ਸਾਡੇ ਸਿੱਖਾਂ ਦੇ ਦਿਲਾਂ ਨੂੰ ਠੇਸ ਪਹੁੰਚਿਆ ਹੋਇਆ। ਅਸੀਂ ਇਹ ਬਹੁਤ ਜ਼ਿਆਦਾ ਘਟਨਾ ਵਾਲੀ ਗੱਲ ਹੀ ਕਵਾਂਗੇ। ਪਰ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਡੇ ਸਿੱਖਾਂ ਦੇ ਕਿਉਂ ਹੁੰਦੀਆਂ ਨੇ? ਕਿਉਂ ਅਸੀਂ ਕੀ ਗੱਲ ਆ, ਸਾਡੇ ਸਿੱਖਾਂ ਤੇ ਜ਼ੁਲਮ ਕਿਉਂ ਹੁੰਦੇ ਆ? ਸਾਡੀਆਂ ਦਸਤਾਰਾਂ ਨੂੰ ਕਿਉਂ ਪਾਇਆ ਪੈਂਦੇ ਤਾਂ ਟੁੱਟ ਟੁੱਟ ਕੇ ਲੋਕ, ਸਾਡੀਆਂ ਕੇਸਾਂ ਦੀਆਂ ਬਦਨਾਮ ਬੇਅਦਬੀਆਂ ਕਿਉਂ ਕਰਦੇ ਸੰਗ ਇਹ ਲੋਕ? ਇਹ ਲੋਕ ਪਤਾ ਨਹੀਂ ਕਿਹੜੇ ਲੋਕ ਹੈਗੇ ਆ, ਕੌਣ ਹੈਗੇ ਆ, ਵੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਜਿਹੜੇ ਇਹ ਲੋਕ ਜਿਹੜੇ ਵੀ ਇਹ ਜਿਹੜੀਆਂ ਦਸਤਾਰਾਂ ਨੇ, ਇਹ ਗੁਰੂ ਪਿਤਾ ਜੀ ਨੇ ਆਪਣੇ ਬੱਚੇ ਵਾਰਤੇ, ਆਪਣਾ ਪਰਿਵਾਰ ਵਾਰਤਾ, ਆਪਣਾ ਸਾਰਾ ਕੁਝ ਵਾਰਤਾ। ਫਿਰ ਦੇਖੋ ਇਹ ਜਿਹੜੀਆਂ ਇਹ ਦਸਤਾਰਾਂ ਨੇ, ਬੋਦੀਆਂ ਤੇ ਟੋਪੀਆਂ, ਇਹ ਬਚਾਈਆਂ ਨੇ, ਸਿੱਖਾਂ ਨੇ ਬਚਾਈਆਂ ਨੇ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਅੱਜ ਇਹ ਸਿੱਖ ਦਸਤਾਰਾਂ ਨਾ ਹੁੰਦੀਆਂ ਤੇ ਅੱਜ ਤੁਹਾਡੇ ਸਿਰ ਤੇ ਬੋਦੀਆਂ ਨਾ ਹੁੰਦੀਆਂ, ਤੁਹਾਡੇ ਸਿਰ ਦੇ ਉੱਤੇ ਟੋਪੀਆਂ ਨਾ ਹੁੰਦੀਆਂ, ਤੁਹਾਡੇ ਮੰਦਰਾਂ ਦੇ ਵਿੱਚ ਘੰਟੀਆਂ ਨਾ ਵੱਜਦੀਆਂ। ਇਹ ਸਿੱਖਾਂ ਦੀਆਂ ਦਸਤਾਰਾਂ ਨੇ। ਗੁਰੂ ਮਹਾਰਾਜ ਨੇ ਸ਼ੇਰ ਸ਼ੇਰ ਬਣਾਏ ਸੀਗੇ, ਸ਼ੇਰ ਚੁਣੇ ਸੀ, ਅੰਮ੍ਰਿਤਪਾਨ ਕਰਕੇ ਬਣਾਏ ਸੀ ਸ਼ੇਰ, ਉਹਨਾਂ ਦੀ ਥਰੂ ਬਚੇ ਹੋਏ ਹੋ। ਪਰ ਮੈਂ ਉਧਰਲੀ ਸਰਕਾਰਾਂ ਨੂੰ ਲਾਹਨਤਾਂ ਪਾਉਣਾ ਵੀ ਦੇਖੋ ਤੁਸੀਂ ਐਡੇ ਵੱਡੇ ਅਫਸਰ ਆ, ਐਡੇ ਵੱਡੇ ਵੱਡੇ ਅਫਸਰ, ਉੱਥੇ ਸਰਦਾਰ ਵੀ ਹੋਣੇ ਆ, ਸਿੱਖ ਭਾਈ ਵੀ ਹੋਣੇ ਆ, ਵੀ ਉਹਨਾਂ ਨੂੰ ਦਿਖਦਾ ਨਹੀਂ ਵੀ ਆ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਹਿ ਰਹੀਆਂ ਨੇ, ਸਾਡੇ ਦਸਤਾਰਾਂ ਦਸਤਾ ਕੇਸਾਂ ਦੀ ਬੇਅਦਬੀ ਹੋ ਰਹੀ ਆ। ਤੇ ਇਹ ਚੀਜ਼ਾਂ ਸਰਕਾਰ ਦੇ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਉੱਥੋਂ ਦੀਆਂ ਸੰਗਤਾਂ ਨੂੰ ਮੈਂ ਕਹਿਣਾ ਚਾਹੁੰਦਾ ਹੈਗਾ ਵੀ ਇਹ ਜਿਹੜੇ ਜ਼ੁਲਮ ਹੋਇਆ, ਜਿਹੜੀਆਂ ਦਸਤਾਰਾਂ ਨੂੰ ਪਏ ਆ, ਉਹਨਾਂ ਤੇ ਬਣਦੀ ਸਾਰੀ ਸੰਗਤਾਂ ਮਿਲ ਕੇ ਤੇ ਉਹਨਾਂ ਤੇ ਦਰਖਾਸਤਾਂ ਦਿਓ ਤੇ ਅਫਸਰਾਂ ਉਹਨਾਂ ਤੇ ਪਰਚਾ ਪਵਾਓ ਉਹਨਾਂ ਤੇ। ਜੇ ਨਹੀਂ ਫਿਰ ਅਸੀਂ ਦੇਖਾਂਗੇ, ਸਾਡੇ ਕੋਲ ਅਸੀਂ ਬੈਠੇ ਬੜੀ ਦੂਰ ਆ, ਨਹੀਂ ਤਾਂ ਅਸੀਂ ਵੀ ਜਾ ਕੇ ਉੱਥੇ ਪਹੁੰਚ ਕੇ ਉਹਨਾਂ ਤੇ ਬਣਦੀ ਕਾਰਵਾਈ ਸੰਗਤ ਦੇ ਨਾਲ ਰਲ ਕੇ ਜਾਂ ਕਾਰਵਾਈ ਕਰਵਾਵਾਂਗੇ। ਤੇ ਇਹ ਬੇਨਤੀ ਹੈ, ਬਾਕੀ ਸਾਡੇ ਦੱਸਣਗੇ ਵੀਰ ਜੀ ਉਹਦੀ ਬਾਕੀ ਗੱਲਬਾਤ ਕਰਨਗੇ।
ਇਹ ਜਿਹੜੀ ਬੇਅਦਬੀ ਹੋਈ ਆ, ਇਹ ਬਹੁਤ ਹੀ ਘਟੀਆ ਹਰਕਤ ਕੀਤੀ ਆ। ਮੈਂ ਤਾਂ ਆਪਣੇ ਇੱਕ ਤਾਂ ਇਹ ਭਾਈਚਾਰਾ ਜਿਹੜਾ ਆਪਣਾ ਬਣਿਆ ਹੋਇਆ ਹਿੰਦੁਸਤਾਨ ਦਾ, ਉਹ ਭਾਈਚਾਰੇ ਨੂੰ ਵੀ ਬਦਨਾਮ ਕੀਤਾ ਜਾਂਦਾ। ਹੁਣ ਬੰਦੇ ਕਿਹੜੇ ਆ, ਉਹ ਕਿਹੜੇ ਵਿੱਚ ਆ ਕੇ ਕਿਹੜੀ ਕਾਸਟ ਦੇ ਆ, ਕਿੱਦਾਂ ਵਾ। ਉਹ ਜਿਹੜੇ ਬੰਦੇ ਆਏ ਆ ਵਿੱਚ, ਉਹ ਜਿਹੜੇ ਪੱਗਾਂ ਲਾਹੀਆਂ, ਮੈਂ ਸਰਕਾਰ ਨੂੰ ਬੇਨਤੀ ਕਰਦਾ ਉੱਥੇ ਦੀ ਉੱਤਰਾਖੰਡ ਦੀ ਸਰਕਾਰ ਨੂੰ ਵੀ ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਵੀ ਉਹ ਜਿਹੜਾ ਆਪਣਾ ਜਿਹੜਾ ਭਾਈਚਾਰਾ ਬਣਿਆ ਹੋਇਆ ਉਹ ਖਰਾਬ ਨਾ ਹੋਵੇ। ਤੇ ਜਿਹੜੀਆਂ ਦਸਤਾਰਾਂ ਦੀ ਜਿਹੜੀ ਗੱਲ ਆ ਉਹ ਬਾਬਾ ਜੀ ਨੇ ਦੱਸਤੀ ਆ, ਉਹ ਤਾਂ ਇਹਨਾਂ ਨੂੰ ਜ਼ਿਆਦਾ ਉਹਦੇ ਬਾਰੇ ਗਿਆਨ ਆ, ਤੇ ਜਿਹੜੇ ਉਹਦੇ ਬਾਰੇ ਵੱਧ ਤੋਂ ਵੱਧ ਉਹ 'ਤੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਔਰ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਕ੍ਰਾਈਮ ਦੇ ਸੀਨ ਰੁਕਣ ਦਾ ਨਾਮ ਨਹੀਂ ਲੈਂਦੇ ਪਏ। ਇੱਕ ਪਾਸੇ ਜਿੱਥੇ ਪੁਲਿਸ ਦੇ ਵੱਲੋਂ ਤਸਕਰਾਂ ਤੇ ਨੱਥ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਦੂਸਰੇ ਪਾਸੇ ਇੱਕ ਵਾਰ ਮੁੜ ਤੋਂ ਦੁਕਾਨਾਂ ਤੇ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਮੋਗਾ ਜੀਟੀ ਰੋਡ ਤੇ ਸਥਿਤ ਬੈਟਰੀ ਹਾਊਸ ਵਿਖੇ ਰਾਤ ਨੂੰ ਅਣਪਛਾਤਿਆਂ ਦੇ ਵੱਲੋਂ ਬਲੈਰੋ ਕੈਂਟਰ ਤੇ ਆ ਕੇ ਕੈਂਪਰ ਤੇ ਆ ਕੇ ਦੁਕਾਨ ਦਾ ਸ਼ਟਰ ਤੋੜ ਕੇ ਨਗਦੀ ਚੁਰਾਈ ਗਈ, ਪੁਰਾਣੀਆਂ ਬੈਟਰੀਆਂ ਤੇ ਨਵੀਆਂ ਬੈਟਰੀਆਂ ਵੀ ਚੋਰੀ ਕਰ ਲਈਆਂ ਗਈਆਂ, ਜਿਸ ਤੋਂ ਬਾਅਦ ਪੀੜਤਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
ਸਾਢੇ ਕੁ ਤਿੰਨ ਦੇ ਵਿੱਚ ਆਪਣੇ ਪੰਜ ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁ- ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ ਦੋ ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਸਰ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਅਹ, ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਅਹ, ਅਹ, ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ ਦਸ ਪੰਦਰਾਂ ਹਜ਼ਾਰ ਰੁਪਈਆ ਸੀਗਾ ਜੀ।
ਕੀ ਅਹ, ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ ਹੈ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ ਚ ਆਇਆ ਕੁਛ?
ਸੀ ਸੀ ਟੀ ਵੀ ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, ਪੰਜ ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ ਜੀਟੀ ਰੋਡ ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਗੁਰਦਾਸਪੁਰ ਦੇ ਵਿੱਚ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਦੇ ਵਿੱਚ ਚੱਲ ਰਹੇ ਸਮਾਗਮ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇਕੱਠਾ ਹੋਈਆਂ ਪਈਆਂ ਨੇ, ਤਾਂ ਦੂਸਰੇ ਪਾਸੇ ਇੱਥੇ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਲੋਕ ਸਹਿਮੇ ਹੋਏ ਨੇ। ਜ਼ਿਕਰੇ ਖਾਸ ਹੈ ਕਿ ਡੇਰਾ ਬਾਬਾ ਨਾਨਕ ਇੱਕ ਪਾਸੇ ਸੰਗਤਾਂ ਪਹੁੰਚਦੀਆਂ ਪਈਆਂ ਨੇ, ਪਰ ਇੱਕ ਰਾਤ ਪਹਿਲਾਂ ਕਰੀਬ ਅੱਠ ਵਜੇ ਅਰਸ਼ਦੀਪ ਸਿੰਘ, ਜੋ ਕਿ ਪਿੰਡ ਦਾਲਮ ਦਾ ਰਹਿਣ ਵਾਲਾ ਆ, ਉਹ ਆਪਣੇ ਭੈਣ ਦੇ ਕੋਲ ਪਿੰਡ ਮਾਨ, ਜੋ ਕਿ ਡੇਰਾ ਬਾਬਾ ਨਾਨਕ ਤੋਂ ਪੰਜ ਕਿਲੋਮੀਟਰ ਦੂਰ ਸੀ, ਆਇਆ ਹੋਇਆ ਅਤੇ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਲੰਘ ਰਿਹਾ ਸੀ, ਜਿਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਸਟੰਟਬਾਜ਼ਾਂ ਵੱਲੋਂ ਕੀਤੀ ਜਾ ਰਹੀ ਹੁੱਲੜਬਾਜ਼ੀ ਦੇ ਵਿੱਚ ਅਰਸ਼ਦੀਪ ਸਿੰਘ ਦੇ ਮੋਟਰਸਾਈਕਲ ਨੂੰ ਟੱਕਰ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਜਦੋਂ ਉਸ ਨੂੰ ਗੰਭੀਰ ਹਾਲਾਤ ਦੇ ਵਿੱਚ ਹਸਪਤਾਲ ਲਿਆਇਆ ਜਾਂਦਾ ਹੈ, ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਆਕਾਸ਼ ਜੀ।
ਜੀ, ਡੈਥ ਹੋਈ, ਕੀ ਨਾਮ ਹੈ?
ਉਹ ਮੇਰਾ ਸਾਲਾ ਜੀ।
ਕੀ ਗੱਲ ਹੋਈ?
ਭਾਜੀ, ਆਪਾਂ ਆਏ ਸੀ ਇੱਥੇ, ਮੇਰੀ ਸਾਲੀ ਆ ਜੀ, ਇੱਥੇ ਆਏ ਸੀ ਆਪਾਂ ਉਹਨਾਂ ਕੋਲ। ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ। ਕੋਰੀਡੋਰ ਤੇ ਆਏ ਤੇ ਆਪਾਂ ਇੱਦਾਂ ਵਾਪਸ ਜਾ ਰਹੇ ਸੀ ਘਰ ਨੂੰ, ਯੂ ਟਰਨ ਕਰਦਾ ਸੀ ਇਹ ਮੁੰਡਾ। ਥੋੜ੍ਹੀ ਜਿਹੀ ਅੱਗੇ ਗਿਆ, ਆਪਾਂ ਖੜੇ ਸੀ ਲਾਗੇ, ਇਹੀ ਮੁੰਡਾ ਇਕੱਲਾ ਸੀ ਬੈਠਾ ਮੋਟਰਸਾਈਕਲ ਤੇ, ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲਾਗੇ ਖੜਾ ਸੀ। ਇਹਨੇ ਯੂ ਟਰਨ ਕੀਤਾ ਜੀ, ਕੱਢਣ ਲੱਗਾ। ਉਹ ਮੁੰਡੇ ਦੋ ਆ ਰਹੇ ਸੀ, ਸਪਲੈਂਡਰ ਮੋਟਰਸਾਈਕਲ ਤੇ ਸੀ। ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ, ਵੀ ਰੇਸ ਤੁਹਾਨੂੰ ਪਤਾ ਵੀ ਕਿੱਡੀ ਤੇਜ਼ ਆ ਰਿਹਾ ਸੀ। ਉਹ ਤੇਜ਼ ਆ ਰਿਹਾ ਸੀ ਜ਼ਿਆਦਾ ਤੇ ਇੱਕ ਨੇ ਤੇ ਕੋਲ ਦੀ ਕੱਢ ਲਿਆ, ਦੂਸਰੇ ਕੋਲ ਕੰਟਰੋਲ ਨਹੀਂ ਹੋਇਆ, ਉਹਨੇ ਵਿੱਚ ਲਿਆ ਕੇ ਮਾਰਤਾ ਜੀ ਇਹਦੇ।
ਮੌਕੇ ਦੇ ਉੱਤੇ ਮੌਤ ਹੋਈ?
ਨਹੀਂ ਜੀ, ਉਦੋਂ ਸਾਹ ਚੱਲਦੇ ਸੀ ਥੋੜ੍ਹੇ।
ਫਿਰ ਇੱਥੇ ਕਿੱਦਾਂ ਪਹੁੰਚੇ ਹੋ?
ਇੱਥੇ ਮੁੰਡੇ ਨੂੰ ਆਪਾਂ ਇਹਨੂੰ ਭੇ- ਭੇਜਿਆ ਨਾਲ ਵੀ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ, ਤੇ ਦੋ ਆਉਂਦੇ ਆਉਂਦੇ ਰਸਤੇ 'ਚ ਇਹਨਾਂ ਨੂੰ ਐਂਬੂਲੈਂਸ ਮਿਲੀ। ਰਸਤੇ 'ਚ ਇਹਨਾਂ ਐਂਬੂਲੈਂਸ 'ਚ ਬਾਲਿਆ, ਆਪਾਂ ਉੱਥੇ ਖੜੇ ਸੀ। ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਇਹ ਕਹਿ ਰਿਹਾ ਵੀ ਉਤਾਰਿਆ, ਹਸਪੀਟਲ ਅੰਦਰ ਲੈ ਕੇ ਆ ਰਹੇ ਸੀ, ਉਨੀ ਦੇਰ ਨੂੰ ਕਹਿੰਦੇ ਵੀ ਉਹਦੀ ਡੈਥ ਹੋ ਗਈ। ਹਾਂਜੀ।
ਕੋਈ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਤੁਹਾਨੂੰ ਜਿਹੜੇ ਰੇਸਾਂ ਲਾ ਰਹੇ?
ਨਹੀਂ ਜੀ, ਕੋਈ ਨਹੀਂ ਸੀ ਹੈਗਾ ਉਸ ਟਾਈਮ, ਨਹੀਂ ਸੀ ਹੈਗਾ ਉੱਥੇ।
ਟਾਈਮ
ਕੋਈ ਨਹੀਂ ਆਇਆ ਜੀ ਉੱਥੇ।
ਮੁੰਡੇ ਹੋਰ ਵੀ ਰੇ- ਰੇਸ ਲਾ ਰਹੇ ਸੀ?
ਹਾਂਜੀ, ਬਹੁਤ, ਉਹਨਾਂ ਕੋਲ ਪੰਦਰਾਂ ਸੋਲਾਂ ਮੋਟਰਸਾਈਕਲ ਸੀ ਉਹ।
ਕੋਰੀਡੋਰ ਰੋਡ ਤੋਂ?
ਹਾਂਜੀ, ਉਹ ਖੜੇ ਸੀ, ਬਾਕੀ ਦੇ ਉਹ ਦੋ ਆ ਰਹੇ ਸੀ ਬੱਸ ਰੇਸ ਲਾ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ, ਮੈਂ ਮੈਡੀਕਲ ਆਫਿਸਰ।
ਇਹ ਕੇਸ ਹੈ?
ਹਾਂਜੀ, ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ, ਬ੍ਰੌਡ ਡੈਡ ਸੀ ਸਾਡੇ ਕੋਲ, ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਸੀ। ਬ੍ਰੌਡ ਡੈਡ ਸੀ ਸਾਡੇ ਕੋਲ, ਅਹ, ਦਾਲਮ ਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ।
ਕੀ ਦੱਸਦੇ ਆ, ਕੀ ਕਾਰਨ, ਕਿੱਥੇ ਹੋਇਆ ਐਕਸੀਡੈਂਟ?
ਇੱਥੇ ਅਹ, ਆਪਣਾ ਡੇਰੇ ਦੇ ਲਾਗੇ ਬਾਹਰਲੀ ਸਾਈਡ ਕਿਤੇ ਸ਼ਾਇਦ ਉਹ ਜਿਹੜੀ ਅਹ, ਨਵੀਂ ਰੋਡ ਤੇ।
ਕੋਰੀਡੋਰ ਰੋਡ ਤੇ
ਹਾਂਜੀ ਉਹ।
ਹਾਂਜੀ। ਤੇ ਮਾਪੇ ਆਏ ਹੋ ਤੁਸੀਂ, ਉਹਨਾਂ ਨੂੰ ਸੂਚਿਤ ਕਰਤਾ, ਪਤਾ ਲੱਗ
ਹਾਂਜੀ ਹਾਂਜੀ ਕਾਫੀ ਦੇਰ ਦੇ ਇਹਦੇ ਅੱਠ ਚਾਲੀ ਦੇ ਸਾਡੇ ਕੋਲ ਇੱਥੇ ਆਏ ਸੀ, ਇੱਕ ਸੌ ਅੱਠ ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ।
ਸੱਟ ਲੈ ਕੇ।
ਹਾਂਜੀ।
ਤੇ ਦੂਸਰਾ ਕੋਈ ਹੋਰ ਵਿਅਕਤੀ?
ਨਹੀਂ, ਇੱਕ ਹੀ ਆਇਆ।
ਇੱਕ ਹੀ ਹੈ, ਜਿਹਦੇ ਨਾਲ ਵੱਜਾ ਉਹ ਠੀਕ ਹੈ ਬੰਦਾ?
ਉਹਦਾ ਪਤਾ ਨਹੀਂ।
ਉਹਦਾ ਠੀਕ, ਧੰਨਵਾਦ।
ਇਹ ਨਾ ਅਰਸ਼ਦੀਪ ਸਿੰਘ ਹੈ, ਦਾਲਮ ਦਾ ਰਹਿਣ ਵਾਲਾ ਹੈ। ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨ ਪਿੰਡ, ਤੇ ਇੱਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਇਹਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ। ਹੁਣ ਇਹ ਜਸਟ ਹੀ ਸਾਨੂੰ ਪਤਾ ਲੱਗਾ, ਅਸੀਂ ਹਸਪਤਾਲ ਆਏ ਹਾਂ ਤੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜੋ ਕਹਿਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੀ ਦੱਸਦੇ ਕਿੱਦਾਂ ਮੋਟਰਸਾਈਕਲ ਕਿੱਦਾਂ ਵੱਜਿਆ?
ਇਹ ਹਲੇ ਦੱਸਣਗੇ, ਵੈਰੀਫਾਈ ਕਰਨ ਦੇ ਆਪਣੇ ਤੌਰ ਤੇ, ਮੈਂ ਵੀ ਕਰਨ ਡਿਆ ਵੀ ਕਿੱਦਾਂ ਐਕਸੀਡੈਂਟ ਹੋਇਆ। ਜਿਹੜੇ ਹਿਸਾਬ ਨਾਲ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਇਹਨਾਂ ਦਾ ਅਹ, ਸਾਡੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ, ਉੱਥੇ ਮੋਟਰਸਾਈਕਲ ਤੇ ਪੰਦਰਾਂ ਵੀਹ ਹੁੱਲੜਬਾਜ਼ ਜਿਹੜੇ ਆ ਉਹ ਰੇਸਾਂ ਲਾ ਰਹੇ ਸੀ, ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਵੱਜੇ ਨੇ, ਜਿਹਦੇ ਕਰਕੇ ਇਹਦੀ ਮੌਤ ਹੋਈ ਹੈ। ਔਰ ਪੁਲਿਸ ਦਾ ਉੱਥੇ ਕੋਈ ਵੀ ਮੁਲਾਜ਼ਮ ਜਿਹੜਾ ਮੌਜੂਦ ਨਹੀਂ ਸੀ, ਜਿਹੜਾ ਉਹਨਾਂ ਹੁੱਲੜਬਾਜ਼ਾਂ ਨੂੰ ਡੱਕ- ਡੱਕੇ।
ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਹਾਂ ਜੀ।
ਹਰ ਸਾਲ ਇੱਦਾਂ ਹੁੰਦਾ।
ਵੈਰੀਫਾਈ ਕਰਦੇ ਹਾਂ ਜੀ, ਕੋਈ ਨਹੀਂ, ਡਿਊਟੀਆਂ ਆਲਰੇਡੀ ਲੱਗੀਆਂ ਨੇ, ਫਿਰ ਵੀ ਵੈਰੀਫਾਈ ਕਰ ਲੈਂਦੇ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ, ਉਹ ਕੋਰੀਡੋਰ ਰੋਡ ਜਿਹੜਾ ਬੜਾ ਸੈਂਸਿਟਿਵ ਹੈ ਔਰ ਉੱਥੇ ਟਰੈਕਟਰਾਂ ਦੀਆਂ ਰੇਸਾਂ ਲੱਗਦੀਆਂ, ਮੋਟਰਸਾਈਕਲਾਂ ਦੀਆਂ, ਸੰਗਤ ਦਾ ਬੰਦਾ ਕੋਈ ਹੋਰ ਵੀ ਮਤ ਜਿਹੜੀ ਉਹ ਜਾਨ ਜਾ ਸਕਦੀ ਹੈ।
ਨਹੀਂ, ਕੋਈ ਗੱਲ ਨਹੀਂ, ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਹੈ, ਫਿਰ ਵੀ ਇਸ ਸੰਬੰਧੀ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਹਾਂ।
ਸਰ, ਹੁਣ ਪਰਚਾ ਅਣਪਛਾਤਿਆਂ ਤੇ?
ਨਹੀਂ, ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ, ਜਿੱਦਾਂ ਬਿਆਨ ਲਿਖਾਉਣਗੇ ਪਰਿਵਾਰਕ ਮੈਂਬਰ, ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸੋ ਇਹ ਸਨ ਹੁਣ ਤੱਕ ਦੇ ਤਾਜ਼ਾ ਅਪਡੇਟ। ਵਧੇਰੇ ਅਪਡੇਟ ਲਈ ਜੁੜੇ ਰਹੋ can Tv Punjabi ਦੇ ਨਾਲ।